ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਕੱਲ੍ਹ ਆਪਾਂ ਵੀਡੀਓ ਅਪਲੋਡ ਕੀਤੀ ਸੀ, ਤੁਹਾਨੂੰ ਦੱਸਿਆ ਸੀ ਵੀ ਆਪਾਂ ਉਮਰਾਓ ਹਵੇਲੀ ਜੈ ਸਿੰਘ, ਉਹਦੇ ਵਿੱਚ ਜੋ artgallery professor ਸਾਹਿਬ ਨੇ ਬਣਾਈ ਹੈ, ਜੋ ਉਹਨਾਂ ਨੇ ਉਹਦੇ ਵਿੱਚ ਪੁਰਾਣਾ ਬੇਸ਼ਕੀਮਤੀ ਸਮਾਨ ਰੱਖਿਆ। ਦੇਖੋ ਫਿਰ ਸਾਰੇ ਜਣੇ ਤੇ ਨਾਲੇ ਸ਼ੇਅਰ ਕਰੋ ਤੇ ਹੋਰਾਂ ਨੂੰ ਵੀ ਦਿਖਾਓ। ਖੂਹ ਦੀਆਂ ਟਿੰਡਾਂ ਪਈਆਂ ਨੇ, ਹਲ ਪੰਜਾਲੀਆਂ, ਬਹੁਤ ਬੇਸ਼ਕੀਮਤੀ ਸਮਾਨ ਪਿਆ। ਇਹਨਾਂ ਨੂੰ ਕਹਿੰਦੇ ਸ਼ੌਂਕ ਬਹੁਤ ਹੈ, ਜਿੱਥੇ ਵੀ ਇਹ ਜਾਂਦੇ ਨੇ ਨਾ, ਬਸ ਉੱਥੇ ਇਹ ਸਮਾਨ ਪੁਰਾਣਾ ਕਿਸੇ ਵੀ ਕੀਮਤ ਤੇ ਮਿਲ ਜੇ ਇਹਨਾਂ ਨੂੰ, ਉਹ ਲੈ ਕੇ ਆਉਂਦੇ ਨੇ ਤੇ ਲਿਆ ਕੇ ਆਪਦੇ ਘਰ ਦੀ ਇਸ artgallery ਦੇ ਵਿੱਚ ਰੱਖ ਦਿੰਦੇ ਨੇ। ਸਵੇਰੇ 5 ਵਜੇ ਤੋਂ ਲੈ ਕੇ ਸ਼ਾਮ ਨੂੰ, ਸੌਰੀ, ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ ਜਦੋਂ ਮਰਜ਼ੀ ਤੁਸੀਂ ਇੱਥੇ ਜਾ ਸਕਦੇ ਹੋ, ਦੇਖ ਵੀ ਸਕਦੇ ਹੋ। ਬਸ਼ਰਤ ਵੀ ਇਹ ਗਏ ਨਾ ਹੋਣ ਬਾਹਰ ਬੂਰ, ਘਰੇ ਹੋਣ, ਖੁੱਲ੍ਹਾ ਹੀ ਹੁੰਦਾ। ਬਹੁਤ ਹੀ ਜ਼ਿਆਦਾ ਸਮਾਨ ਇਹਨਾਂ ਨੇ ਸਾਂਭਿਆ ਹੋਇਆ ਇੱਥੇ। ਆਹ ਜਿਹੜੇ ਪਏ ਨੇ ਨਾ ਆਹ ਗ੍ਰਾਮੋਫੋਨ, ਇਹ ਤਾਂ ਲੋਕ ਹੁਣ ਆਨਲਾਈਨ ਖਰੀਦ ਕੇ 15-15 ਹਜ਼ਾਰ ਦੇ, 10-10 ਹਜ਼ਾਰ ਦੇ ਆਨਲਾਈਨ ਖਰੀਦ ਕੇ ਤੇ ਆਪਦੇ ਡਰਾਇੰਗ ਰੂਮ ਦੇ ਵਿੱਚ ਰੱਖਦੇ ਨੇ। ਪੁਰਾਣਿਆਂ ਟੈਲੀਵਿਜ਼ਨ ਪਏ ਨੇ ਜਿਹੜੇ ਮੂਹਰੋਂ ਬੰਦ ਹੁੰਦੇ ਨੇ। ਆਹ ਥੱਲੇ ਹੋਰ ਪਏ ਨੇ ਛੋਟੇ ਮੋਟੇ ਟੈਲੀਵਿਜ਼ਨ ਤੇ ਆਹ ਵਿੱਚ ਹੋਰ ਸਮਾਨ ਪਿਆ। ਮੈਂ ਕਹਿਣਾ ਪਿੱਤਲ ਦਾ ਸਮਾਨ ਤਾਂ ਇੰਨਾ ਪਿਆ ਇੱਥੇ ਵੀ ਕੋਈ ਹਿਸਾਬ ਹੀ ਨਹੀਂ। ਅਗਲੀਆਂ ਵੀਡੀਓ ਦੇ ਵਿੱਚ ਤੁਸੀਂ ਦੇਖਿਓ, ਜਿਹੜੇ ਪੁਰਾਣੇ ਜ਼ਮਾਨਿਆਂ ਦੇ ਵਿੱਚ ਕਵਚ ਪਾ ਕੇ ਜੰਗਾਂ ਦੇ ਵਿੱਚ ਜਾਂਦੇ ਸੀ ਨਾ ਲੋਹੇ ਦੇ, ਉਹ ਵੀ ਇਹਨਾਂ ਕੋਲੇ ਪਏ ਨੇ ਇੱਥੇ। ਪਤਾ ਨਹੀਂ ਪ੍ਰੋਫੈਸਰ ਸਾਹਿਬ ਨੇ ਕਿੱਥੋਂ ਕਿੱਥੋਂ ਇਕੱਠਾ ਕੀਤਾ ਇੰਨਾ ਸਮਾਨ। ਆ ਪਤਾ ਵੇਖ ਕੇ ਫੈਨ ਹੋ ਗਏ ਇਹਨਾਂ ਦੇ ਅੱਜ। ਆਹ ਦੇਖੋ ਤੁਸੀਂ, ਵੱਡੇ ਵੱਡੇ ਰੇਡੀਓ ਪੁਰਾਣੇ ਬਜ਼ੁਰਗਾਂ ਕੋਲੇ ਆਹ ਹੁੰਦੇ ਸੀ ਰੇਡੀਓ ਆਪਣੇ। ਆਹ ਥੱਲੇ ਟੈਲੀਵਿਜ਼ਨ ਪਏ, ਆਹ ਸੌਰੀ ਟੈਲੀਫੋਨ ਪਏ ਨੇ। ਟੈਲੀਫੋਨ ਦੇਖੋ ਜਿਹੜੇ ਉਂਗਲ ਨਾਲ ਡਾਇਲ ਕਰਦੇ ਸੀ ਨੰਬਰ ਜੀ। ਬਹੁਤ ਕੀਮਤੀ ਸਮਾਨ ਇਹਨਾਂ ਨੇ ਇੱਥੇ ਰੱਖਿਆ ਹੋਇਆ ਹੈਗਾ। ਮੋਬਾਈਲ ਵਗੈਰਾ, ਇੱਥੇ ਘੜੀਆਂ ਹੋਣਗੀਆਂ, ਆਹ ਚਾਬੀਆਂ ਵੀ ਪਈਆਂ, ਜਿੰਦੇ ਵੀ ਪਏ ਨੇ। ਬੜੀਆਂ ਪੁਰਾਣੀਆਂ ਘੜੀਆਂ ਜਿਹੜੀਆਂ ਗਲ ਦੇ ਵਿੱਚ ਪਾ ਕੇ ਰੱਸੀ ਜਿਹੀ ਤੇ ਲਟਕੀਆਂ ਹੁੰਦੀਆਂ ਸੀਗੀਆਂ ਤੇ ਆਹ ਕੰਧਾਂ ਕੁੰਧਾਂ ਤੇ ਲਾਉਣ ਵਾਲੀਆਂ ਵੀ। ਤੇ ਆਹ ਦੇਖੋ ਬੜੀਆਂ ਪੁਰਾਣੀਆਂ ਘੜੀਆਂ। ਇਹ ਸਾਰਾ ਸਮਾਂ ਦੱਸਣ ਵਾਲਾ ਜੁਗਾੜ ਹੀ ਹੈ।
ਮਤਲਬ ਜੋ ਵੀ ਇਹਨਾਂ ਨੂੰ ਮਿਲ ਜੇ ਲੈ ਆਉਂਦੇ ਨੇ। ਸੋ ਭਰਾਵੋ, ਜੇ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰੋ, ਆਪ ਵੀ ਦੇਖੋ, ਹੋਰਾਂ ਨੂੰ ਵੀ ਦਿਖਾਓ। ਜੇ ਤੁਸੀਂ ਹਵੇਲੀ ਜਾ ਕੇ ਦੇਖਣੀ ਹੋਵੇ ਕਿਸੇ ਟਾਈਮ ਵੀ, ਤੁਸੀਂ ਸਵੇਰੇ 9 ਤੋਂ ਸ਼ਾਮ ਦੇ 5 ਵਜੇ ਤੱਕ ਜਾ ਕੇ ਇੱਥੇ ਦੇਖ ਸਕਦੇ ਹੋ। ਪੁਰਾਣੇ ਸਿੱਕੇ, ਸਿੱਕੇ ਬਹੁਤ ਨੇ ਇਹਨਾਂ ਕੋਲੇ, ਕਮਾਲ ਕੀਤੀ ਪਈ ਹੈ, ਇੰਨੇ ਸਿੱਕੇ ਨੇ ਇਹਨਾਂ ਨੇ ਰੱਖੇ ਹੋਏ, ਬਹੁਤ ਹੀ ਜ਼ਿਆਦਾ। ਜਿਹੜਾ ਸਮਾਨ ਪਿਆ ਇਹਦੀ ਕੋਈ ਕੀਮਤ ਥੋੜ੍ਹਾ ਹੈਗੀ। ਪੁਰਾਣੇ ਕੈਮਰੇ ਇਹਨਾਂ ਨਾਲ ਕਰਦੇ ਸੀ ਕਲਿੱਕਾਂ, ਪੁਰਾਣੇ ਕੈਮਰੇ ਨਾਲ। ਹੁਣ ਤਾਂ ਹਰੇਕ ਹੀ ਉਂਗਲ ਜਿਹੀ ਮਾਰ ਕੇ ਮੋਬਾਈਲ ਤੇ ਕਰ ਲੈਂਦਾ। ਸੋ ਚਲਦੀ ਚਲਦੀ ਵੀਡੀਓ ਦੇਖੀ ਵੀ ਜਾਓ ਤੇ ਸ਼ੇਅਰ ਵੀ ਕਰ ਦਿਓ ਵੀਰ ਬਣ ਕੇ ਸਾਰੇ ਜਣੇ। ਪੁਰਾਣੇ ਸਿੱਕੇ ਵੀ ਬਹੁਤ ਆ ਇਹਨਾਂ ਕੋਲ। ਇਹੋ ਜਿਹਾ ਸਮਾਨ ਤਾਂ ਨਾ, ਪੁਰਾਣੀਆਂ ਟਾਈਪਿੰਗ ਮਸ਼ੀਨਾਂ, ਇਹਨਾਂ ਨਾਲ ਟਾਈਪਿੰਗ ਕਰਦੇ ਹੁੰਦੇ ਸੀ। ਹੁਣ ਵਿਚਾਰੀਆਂ ਦਾ ਇਹਨਾਂ ਦਾ ਜ਼ਮਾਨਾ ਵੀ ਗਿਆ, ਲੈਪਟਾਪ ਕੰਪਿਊਟਰ ਆ ਗਏ। ਤੇ ਆਹ ਸਮਾਨ ਦੀ ਤਾਂ ਕੋਈ ਕੀਮਤ ਹੀ ਨਹੀਂ। ਲਿਖ ਕੇ ਵੀ ਇਹਨਾਂ ਨੇ ਲਾਇਆ ਹੋਇਆ ਸਾਰਾ ਕੁਝ ਵੀ ਸਾਡੇ ਕੋਲ ਕੀ ਕੁਝ ਪਿਆ ਇੱਥੇ। ਪੁਰਾਣਾ ਲੈਟਰ ਬਾਕਸ, ਗਿਆ ਜ਼ਮਾਨਾ ਭਾਈ ਤੇਰਾ ਵੀ। ਸੋ ਭਾਈ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ, ਤੇ ਜੇ ਕਿਸੇ ਨੇ ਇਹ artgallery ਦੇਖਣੀ ਹੋਵੇ, ਪਿੰਡ ਜੈ ਸਿੰਘ, bathinda ਬਾਦਲ ਰੋਡ ਦੇ ਉੱਪਰ ਰਹਿ ਜਾਂਦਾ ਹੈ। ਤੇ ਪਿੰਡ ਦੀ ਫਿਰਨੀ ਤੋਂ ਸ਼ਮਸ਼ਾਨ ਘਾਟ ਆ ਜਾਂਦੀ ਹੈ ਤੇ ਉਹਦੇ ਨਾਲ ਹੀ ਕੱਚਾ ਰਸਤਾ ਜਾਂਦਾ ਤੇ ਉੱਥੇ ਇਹਨਾਂ ਦਾ ਘਰ ਰਹਿ ਜਾਂਦਾ ਹੈ। ਬਹੁਤ ਸਮਾਨ ਪਿਆ, ਦੇਖਣ ਯੋਗ ਚੀਜ਼ਾਂ ਨੇ। ਕਦੇ ਸਮਾਂ ਲੱਗੇ ਤਾਂ ਜ਼ਰੂਰ ਜਾਇਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।